ਜਦੋਂ ਹੁਣ ਏਸੀ ਲਵਾਤੇ, ਸਾਰੇ ਆਂਹਦੇ ਵੀ ਇਹ ਦੂਜੀ ਪੰਚਾਇਤ ਆਂਹਦੀ ਵੀ ਇਹ ਲੱਗਣੇ ਨਹੀਂ ਚਾਹੀਦੇ ਸੀਗੇ। ਸਾਡੇ ਬੱਚਿਆਂ ਦਾ ਫਾਇਦਾ ਸਰਪੰਚ ਨੇ ਉਠਾਇਆ। ਜੇ ਅਸੀਂ ਝੋਨੇ ਲਾਉਨੇ ਆ, ਸਾਡੇ ਜਵਾਕ ਤਾਂ ਨਾ ਝੋਨਾ ਡੁੱਬਣ।
ਸਕੂਲ ਦਾ ਮਾਹੌਲ ਖਰਾਬ ਕਰਦੇ ਆ ਇਹ। ਅਸੀਂ ਚਾਹੁੰਦੇ ਆ, ਸਰਪੰਚ ਸਾਹਿਬ ਚਾਹੁੰਦੇ ਆ ਵੀ ਇੱਥੇ ਵੱਡਾ ਸਕੂਲ ਬਣੇ, ਮਿਡਲ ਸਕੂਲ ਤੋਂ ਸੈਕੰਡਰੀ ਸਕੂਲ ਬਣੇ ਜੀ। ਪਰ ਇਹ ਮਾਹੌਲ ਖਰਾਬ ਕਰ ਰਹੇ ਆ ਵੀ ਸਰਪੰਚ ਸਾਹਿਬ ਨੇ ਏਸੀ ਲਵਾਈ ਵਿੱਚ, ਉਦੋਂ ਇਹਨਾਂ ਨੇ ਅੜਚਨ ਕੀਤੀ। ਜੋ ਕੋਈ ਵੀ ਕੰਮ ਹੁੰਦਾ ਨਾ, ਇਹ ਵਿੱਚ ਦਖਲ ਦਿੰਦੇ ਹੀ ਦਿੰਦੇ ਆ ਜੀ।
ਆਹੀ ਆ ਵੀ ਗਰੀਬਾਂ ਦੇ ਕੰਮ ਕਿਉਂ ਹੁੰਦੇ ਆ? ਕੰਮ ਸਾਰੇ ਚਾਲੂ ਕਰਤੇ ਸਰਪੰਚ ਨੇ। ਉਦੋਂ ਪਹਿਲਾਂ ਵੀ ਬਹੁਤ ਕੰਮ ਕੀਤੇ ਸਰਪੰਚ ਸਾਹਿਬ ਨੇ। ਸਾਡਾ ਪਿੰਡ ਡੁੱਬਦਾ ਸੀਗਾ ਜੀ, ਪਾਣੀ ਦਾ ਨਿਕਾਸ ਸਰਪੰਚ ਸਾਹਿਬ ਨੇ ਕੀਤਾ ਆ, ਸੜਕਾਂ ਸਰਪੰਚ ਸਾਹਿਬ ਨੇ ਬਣਵਾਈਆਂ। ਸਾਰੇ ਕੰਮ ਨਾ ਸਰਪੰਚ ਸਾਹਿਬ ਨੇ ਇੰਨੇ ਕੀਤੇ ਆ ਨਾ, ਸਾਰੇ ਪਿੰਡ ਦਾ ਖੜਾ ਭਲਾ ਪੁੱਛ ਲਓ।
ਤੇ ਪਰ ਇਹਨਾਂ ਨੂੰ ਇਸ ਗੱਲ ਤੇ ਬਹੁਤ ਮਚੇਵਾ ਹੋਇਆ ਪਿਆ। ਸਾਡੀਆਂ ਹੁਣ ਧੀਆਂ ਭੈਣਾਂ ਝੋਰੜੀ ਜਾਣਗੀਆਂ, ਅਸੀਂ ਕਾਹਦੇ ਤੇ ਘੱਲਾਂਗੇ? ਸਾਡਾ ਪਹੁੰਚ ਹੈ ਨਹੀਂ ਸਾਡੇ 'ਚ ਵੀ ਅਸੀਂ ਕਿਰਾਏ ਦੇ ਅੱਗੇ ਜਾਂ ਘੱਲੀਏ। ਉਹ ਕੁੜੀ ਦੇ ਦੋ ਬੱਚੇ ਆ, ਤਿੰਨ, ਉਹਦੇ ਪੜ੍ਹਦੇ ਆ। ਉਹਦਾ ਘਰ ਵਾਲਾ ਨਹੀਂ ਕੰਮ ਸਹੀ ਕਰ ਸਕਦਾ, ਉਹ ਆਪਦੇ ਬੱਚਿਆਂ ਨੂੰ ਕਿੱਥੇ ਘੱਲੇ?
ਇੱਕ ਝੋਰੜੀ ਪੜ੍ਹਦੀ ਹੈ।
ਹਨਾ, ਝੋਰੜੀ ਪੜ੍ਹਦੀ ਹੈ। ਇਹ ਆਪਦਾ ਕਿਰਾਇਆ ਦੇ ਕੇ ਕੁੜੀ ਨੂੰ ਨਹੀਂ ਘੱਲ ਸਕਦੀ, ਨਾ ਮੁੰਡੇ ਨੂੰ ਘੱਲ ਸਕਦੀ ਆ। ਸਾਡੇ ਗਰੀਬਾਂ ਦੇ ਬੱਚੇ ਸਾਡੇ ਸਰਪੰਚ ਦੇ ਸਿਰ ਤੇ ਇੱਥੇ ਹੀ ਪੜ੍ਹਨਗੇ।
ਕਿੱਥੋਂ ਦਾ ਰਹਿਣ ਵਾਲੀ?
ਰਾਮਨਗਰ ਦੇ ਰਹਿਣ ਵਾਲੇ ਆ ਜੀ, ਮੈਂ ਤੇਜਕੌਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਜੀ।
ਜੀ, ਕੀ ਹੋਇਆ ਕੀ ਸੀ ਮਾਤਾ?
ਹੋਇਆ ਜੀ, ਬਸ ਜਦੋਂ ਦੀਆਂ ਵੋਟਾਂ ਪਈਆਂ ਨਾ ਜੀ, ਉਦੋਂ ਦਾ ਚੈਨ ਹੀ ਨਹੀਂ ਕਰਦੇ ਉਹ, ਸਾਨੂੰ ਰਹਿਣ ਹੀ ਨਹੀਂ ਦਿੰਦੇ ਪਿੰਡ 'ਚ। ਜਾਣੀ ਤੇ ਉਹ ਦੂਜੇ ਮੈਂਬਰ ਜਿਹੜੇ ਜਿੱਤੇ ਅਕਾਲੀ ਪਾਰਟੀ ਦੇ।
ਕੌਣ ਨਹੀਂ ਚੈਨ ਕਰਦੇ?
ਇੱਕ ਗੁਰਸ਼ਿੰਦਰ, ਇੱਕ ਚੈਨੋ, ਤੇ ਇਹ ਸਾਨੂੰ ਨਾ ਜਾਣੀ ਬਹੁਤ ਪਰੇਸ਼ਾਨ ਕਰੀ ਬੈਠੇ ਆ ਮੈਂਬਰ ਜਿਹੜੇ ਜਿੱਤੇ ਆ।
ਜਿਹੜਾ ਕੱਲ ਪਿੰਡ ਦੇ ਵਿੱਚ ਵਿਵਾਦ ਹੋਇਆ ਸਕੂਲ ਨੂੰ ਲੈ ਕੇ, ਕੀ ਪੂਰਾ ਮਾਮਲਾ ਤੁਹਾਨੂੰ ਪਤਾ ਹੈ ਕੁਝ?
ਹਾਂਜੀ, ਪਤਾ।
ਕੀ ਪੂਰਾ ਮਾਮਲਾ ਕੀ ਸੀ?
ਮਾਮਲਾ ਸੀ ਜੀ, ਮੈਂਬਰ ਬਣਨੇ ਸੀ ਕਮੇਟੀ ਦੇ। ਇੱਕ ਚ ਹਰਮੇਲ ਸਿੰਘ ਬਣਾਇਆ ਸੀ, ਇੱਕ ਚ ਬਰਲਾਜ ਸਿੰਘ ਜੀ। ਉਹ ਆਂਹਦੇ ਵੀ ਅਸੀਂ ਮੈਂਬਰ ਬਣਨਾ। ਤੇ ਸਰਪੰਚ ਸਾਹਿਬ ਆਂਹਦੇ ਨਾ ਵੀ ਮੈਂ ਤਾਂ ਮੈਂਬਰ ਬਣ ਨਹੀਂ ਸਕਦਾ, ਤੇ ਵੀ ਇਹ ਮੈਂਬਰ ਬਣਨਗੇ, ਵੀ ਸਾਡੇ ਮੈਂਬਰ ਬਣਨਗੇ, ਅਸੀਂ ਵੀ ਆਪਦੇ ਮੈਂਬਰ ਬਣਾਵਾਂਗੇ। ਤੇ ਉਹ ਉਹਨਾਂ ਮੁੰਡੇ ਨੇ ਗਾਲ ਕੱਢੀ। ਉਹ ਆਂਹਦੇ ਵੀ ਕਿਵੇਂ ਤੁਸੀਂ ਭੈਣਾਂ ਦੀਆਂ ਤੇ ਧੀਆਂ ਦੀਆਂ ਗਾਲਾਂ ਕੱਢਣ ਲੱਗ ਗਏ।
ਜਿਹੜੇ ਮੈਂਬਰ ਸੀ ਉਹ ਦੂਜੀ ਪਾਰਟੀ ਦੇ। ਇਸ ਗੱਲ ਤੋਂ ਤੇ ਬੋਲਾ ਚੱਲੀ ਹੋ ਗਈ ਇਹਨਾਂ ਦੀ ਮਾੜੀ ਜੀ, ਤੇ ਉੱਥੇ ਉਹ ਆਦੇ ਸਾਨੂੰ ਕੁੱਟਿਆ।
ਕਹਿੰਦੇ ਫਾਇਰ ਫੂਰ ਕੱਢਿਆ ਗਿਆ ਹੈ ਸਰਪੰਚ ਵੱਲੋਂ।
ਨਹੀਂ ਜੀ, ਫੈਰ ਕੋਈ ਨਹੀਂ ਕੱਢਿਆ, ਇਹ ਤਾਂ ਗੱਲ ਬਣਦੀ ਐ, ਐਵੇਂ ਬਣਾਈ ਜਾਂਦੇ ਗੱਲਾਂ।
ਹੂੰ।
ਫੈਰ ਨਹੀਂ ਕੋਈ ਵੀ ਕੱਢਿਆ। ਹਾਂਜੀ, ਇਹ ਗੱਲ ਬਣਾਈ ਆ ਫੈਰ ਦੀ, ਹੋਰ ਕੋਈ ਵੀ ਗੱਲ ਨਹੀਂ ਹੋਈ। ਬਸ ਆਹੀ ਆ ਵੀ ਗਰੀਬਾਂ ਦੇ ਕੰਮ ਕਿਉਂ ਹੁੰਦੇ ਆ। ਕੰਮ ਸਾਰੇ ਚਾਲੂ ਕਰਤੇ ਸਰਪੰਚ ਨੇ, ਉਦੋਂ ਪਹਿਲਾਂ ਵੀ ਬਹੁਤ ਕੰਮ ਕੀਤੇ ਸਰਪੰਚ ਸਾਹਿਬ ਨੇ। ਸਾਡਾ ਪਿੰਡ ਡੁੱਬਦਾ ਸੀਗਾ ਜੀ, ਪਾਣੀ ਦਾ ਨਿਕਾਸ ਸਰਪੰਚ ਸਾਹਿਬ ਨੇ ਕੀਤਾ, ਆ ਸੜਕਾਂ ਸਰਪੰਚ ਸਾਹਿਬ ਨੇ ਬਣਵਾਈਆਂ, ਸਾਰੇ ਕੰਮ ਨਾ ਸਰਪੰਚ ਸਾਹਿਬ ਨੇ ਇੰਨੇ ਕੀਤੇ ਆ ਨਾ, ਸਾਰੇ ਪਿੰਡ ਦਾ ਖੜਾ ਭਲਾ ਪੁੱਛ ਲਓ ਵੀ ਤੋਂ ਮਰਜ਼ੀ।
ਹੂੰ। ਹੂੰ। ਹੂੰ।
ਸਹੀ ਹੈ ਜੀ।
ਹਾਂਜੀ।
ਬਹੁਤ ਟਾਈਮ ਦੇ ਨਾਲ ਖੜੇ ਆ।
ਮਾਤਾ, ਕੀ ਨਾਮ ਹੈ?
ਬਿੰਦਰ ਕੌਰ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਆਨੇ ਹਾਂ ਜੀ, ਸਭ ਦਾ ਹੀ ਭਲਾ ਹੋਣਾ ਚਾਹੀਦਾ, ਕਿਸੇ ਦਾ ਵੀ ਨਾ ਬੁਰਾ ਹੋਵੇ।
ਜਿਹੜਾ ਕੁਝ ਕੱਲ ਹੋਇਆ ਉਹ ਪਿੰਡ ਵਾਸਤੇ ਬੜਾ ਨਿੰਦਨੀਯ, ਕਹਿੰਦੇ ਸਕੂਲਾਂ ਤੱਕ ਗੁੰਡਾਗਰਦੀ ਪਹੁੰਚੀ।
ਮਾੜਾ ਹੀ ਹੋਇਆ ਜੀ ਉਹ ਕੰਮ, ਕੋਈ ਚੰਗਾ ਤਾਂ ਨਹੀਂ ਹੋਇਆ ਜੀ।
ਹੂੰ।
ਹਾਂ, ਬਾਅਦ ਚ ਉੱਥੇ ਲੜਾਈ ਹੋ ਕੇ ਜੀ ਸਾਡੇ ਮੁੰਡੇ ਦੇ ਗਲ ਪਏ, ਘਰੇ ਜਾ ਕੇ ਕਹੀ ਮਾਰੀ, ਮੇਰੇ ਮੁੰਡੇ ਦਾ ਜ਼ਖਮੋ ਜ਼ਖਮੀ ਕਰਤਾ, ਮੇਰਾ ਮੁੰਡਾ ਵੱਢ ਟੁੱਕ ਕੇ ਸਿੱਟ ਗਿਆ ਏ ਉਹਨਾਂ ਦੀ ਪਾਰਟੀ ਦਾ ਬੰਦਾ ਜੀ।
ਕੀ? ਹੂੰ। ਕੌਣ ਸੀ ਬੰਦਾ, ਕੌਣ ਵੱਢਣ ਕੌਣ ਆਏ ਸੀ?
ਇਹ ਬੂਟਾ ਸਿੰਘ, ਦਲੌਰ ਸਿੰਘ ਦਾ ਮੁੰਡਾ ਜੀ।
ਮੈਂਬਰ ਦਾ ਭਰਾ, ਜਿਹੜਾ ਅਕਾਲੀ ਪਾਰਟੀ ਮੈਂਬਰ ਆ ਜਿਹੜਾ।
ਹਾਂ, ਮੈਂਬਰ ਦਾ ਭਰਾ ਜੀ। ਹਾਂਜੀ।
ਬਾਈ ਜੀ, ਇਹ ਸਕੂਲ ਦਾ ਮਾਹੌਲ ਖਰਾਬ ਕਰਦੇ ਆ, ਸਕੂਲ ਦਾ ਮਾਹੌਲ ਖਰਾਬ ਕਰਦੇ ਆ ਇਹ।
ਹਾਂ।
ਅਸੀਂ ਚਾਹੁੰਦੇ ਆ, ਸਰਪੰਚ ਸਾਹਿਬ ਚਾਹੁੰਦੇ ਆ ਵੀ ਇੱਥੇ ਵੱਡਾ ਸਕੂਲ ਬਣੇ, ਮਿਡਲ ਸਕੂਲ ਤੋਂ ਸੈਕੰਡਰੀ ਸਕੂਲ ਬਣੇ ਜੀ। ਪਰ ਇਹ ਮਾਹੌਲ ਖਰਾਬ ਕਰ ਰਹੇ ਆ ਵੀ ਸਰਪੰਚ ਸਾਹਿਬ ਨੇ ਏਸੀ ਲਵਾਈ ਵਿੱਚ, ਉਦੋਂ ਇਹਨਾਂ ਨੇ ਅੜਚਣ ਕੀਤੀ। ਜੋ ਕੋਈ ਵੀ ਕੰਮ ਹੁੰਦਾ ਨਾ, ਇਹ ਵਿੱਚ ਦਖਲ ਦਿੰਦੇ ਹੀ ਦਿੰਦੇ ਆ ਜੀ।
ਹੂੰ। ਐ ਚੰਗਾ ਕੰਮ ਪਿੰਡ ਦੇ ਵਿੱਚ ਕੋਈ ਮਾੜੇ ਇਹੋ ਜਿਹੇ ਹੁੰਦੇ ਨੇ, ਉਹ ਕੰਮ ਕਰਦੇ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ, ਬਹੁਤ ਚੰਗੇ ਕੰਮ ਹੋਏ ਹੈਗੇ ਆ ਸਾਰੇ ਹੀ। ਪਾਣੀ ਦਾ ਵਿਕਾਸ ਹੋਇਆ, ਪਹਿਲਾਂ ਚਿੱਕੜ ਵੱਜਿਆ ਰਹਿੰਦਾ ਸੀਗਾ, ਕਮਰੇ ਪਏ, ਫਲੱਸ਼ਾਂ ਬਣਾਈਆਂ ਸਰਪੰਚ ਸਾਹਿਬ ਨੇ, ਸੜਕਾਂ ਵਧੀਆ ਪੱਕੀਆਂ ਕੀਤੀਆਂ ਜੀ। ਬਹੁਤ ਖੁਸ਼ ਹਾਂ ਅਸੀਂ ਸਰਪੰਚ ਸਾਹਿਬ ਤੋਂ, ਸਾਡੇ ਨਾਲ ਬਹੁਤ ਟਾਈਮ ਦੇ ਖੜੇ ਆ ਜੀ।
ਤਾਂ ਕੀ ਨਾਮ ਹੈ ਬੀਬੀ?
ਕਮਲਾ ਰਾਣੀ।
ਜਾਂ ਕੀ ਮਾਮਲਾ ਕੀ ਹੈ?
ਮਾਮਲਾ ਜੀ ਇਹ ਹੀ ਹੈ, ਆਪਾਂ ਤਾਂ ਕਹਿੰਦੇ ਆ ਵੀ ਸਾਡੇ ਬੱਚੇ ਪੜ੍ਹਦੇ ਆ ਤੇ ਬੱਚਿਆਂ ਨੂੰ ਸਾਡੇ ਨੂੰ ਬਸ ਇਹ ਆਖਦੇ ਆ ਵੀ ਇਹ ਪੜ੍ਹਨ ਨਾ, ਬਸ ਰਾਂਦ ਪਾਉਂਦੇ ਜਾ ਜਾ ਕੇ ਗਾਲਾਂ ਮੰਦੇ ਬੋਲਦੇ ਆ।
ਹਾਂ। ਹੂੰ।
ਇਹ ਨਾ ਕੰਮ ਕਰਨ ਸਾਡੇ, ਬਹੁਤ ਜ਼ਿਆਦਾ ਗੰਦਾ ਬੋਲਦੇ।
ਹੂੰ। ਕੱਲ ਜਿਹੜਾ ਕੁਛ ਸਕੂਲੇ ਹੋਏ, ਤੁਹਾਡੇ ਜਵਾਕ ਉੱਥੇ ਸੀ ਮੌਕੇ ਤੇ?
ਨਹੀਂ ਜੀ, ਸਾਡੇ ਜਵਾਕ ਨਾ ਪੜ੍ਹ ਗਏ ਪਏ, ਇਹ ਛੋਟੇ।
ਹੂੰ।
ਸਾਡੇ ਮੇਰੇ ਪੋਤਰੇ ਪੜ੍ਹਦੇ ਆ ਉੱਥੇ, ਸਾਰੇ ਜਵਾਕ ਜਾਂਦੇ ਆ।
ਹੂੰ।
ਜਦੋਂ ਹੁਣ ਐਸੇ ਹੀ ਲਵਾਤੇ, ਸਾਰੇ ਆਂਹਦੇ ਵੀ ਇਹ ਦੂਜੀ ਪੰਚਾਇਤ ਆਂਹਦੀ ਵੀ ਇਹ ਲੱਗਣੇ ਨਹੀਂ ਚਾਹੀਦੇ ਸੀਗੇ।
ਹੂੰ।
ਸਾਡੇ ਬੱਚਿਆਂ ਦਾ ਫਾਇਦਾ ਸਰਪੰਚ ਨੇ ਉਠਾਇਆ। ਜੇ ਅਸੀਂ ਝੋਨੇ ਲਾਉਨੇ ਆ, ਸਾਡੇ ਜਵਾਕ ਤਾਂ ਨਾ ਝੋਨਾ ਡੁੱਬਣ, ਉਹ ਤਾਂ ਪੜ੍ਹਾਈਆਂ ਕਰਨ, ਕਿਸੇ ਤਰੱਕੀ ਤੇ ਹੋਣ।
ਹੂੰ। ਹੂੰ।
ਤੇ ਪਰ ਇਹਨਾਂ ਨੂੰ ਇਸ ਗੱਲ ਤੇ ਬਹੁਤ ਮਚੇਵਾ ਹੋਇਆ ਪਿਆ। ਸਾਡੀਆਂ ਹੁਣ ਧੀਆਂ ਭੈਣਾਂ ਝੋਰੜੀ ਜਾਣਗੀਆਂ, ਅਸੀਂ ਕਾਹਦੇ ਤੇ ਘੱਲਾਂਗੇ? ਸਾਡਾ ਪਹੁੰਚ ਹੈ ਨਹੀਂ ਸਾਡੇ ਚ ਵੀ ਅਸੀਂ ਕਿਰਾਏ ਦੇ ਅੱਗੇ ਜਾਂ ਘੱਲੀਏ। ਉਹ ਕੁੜੀ ਦੇ ਦੋ ਬੱਚੇ ਆ, ਤਿੰਨ ਉਹਦੇ ਪੜ੍ਹਦੇ ਆ, ਉਹਦਾ ਘਰ ਵਾਲਾ ਨਹੀਂ ਕੰਮ ਸਹੀ ਕਰ ਸਕਦਾ, ਉਹ ਆਪਦੇ ਬੱਚਿਆਂ ਨੂੰ ਕਿੱਥੇ ਘੱਲੇ?
ਸਾਡੇ ਜਵਾਕਾਂ ਨੂੰ ਇਹ ਪੜਨ ਨਹੀਂ ਦਿੰਦੇ। ਆਂਹਦੇ ਵੀ ਲੰਬਰਦਾਰੀ ਸਾਡੀ ਹੋਣੀ ਚਾਹੀਦੀ ਹੈ, ਇਹ ਲੰਬਰਦਾਰੀ ਉਹਨਾਂ ਦੀ ਨਹੀਂ ਚੱਲਣੀ ਚਾਹੀਦੀ, ਸਾਡੇ ਗਰੀਬਾਂ ਦੇ ਜਵਾਕ ਪੜਨ।
ਸਾਡੀ ਤਾਂ ਜੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਾਡਾ ਤਾਂ ਬਹੁਤ ਆ। ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਕਿੱਧਰ ਘੱਲੀਏ? ਘੱਲ ਅਸੀਂ ਸਕਦੇ ਨਹੀਂਗੇ, ਕਿਰਾਏ ਅਸੀਂ ਦੇ ਨਹੀਂ ਸਕਦੇ ਗੇ। ਝੋਰੜੀ ਜਾਂਦੇ ਆ ਉੱਥੇ, ਮਗਰ ਮੁੰਡੇ ਜਾਂਦੇ ਆ, ਅਸੀਂ ਖਲਿਆਰ ਨਹੀਂ ਸਕਦੇ।
ਬਾਰ੍ਹਵੀਂ ਜਿਹੜੇ ਉਹ ਔਖੇ ਹੁੰਦੇ ਹੈਗੇ ਬੱਚੇ, ਹੁਣ ਨਾ ਭਾੜਾ ਕਿਰਾਇਆ ਇੰਨਾ ਅਸੀਂ ਦੇ ਸਕਦੇ ਆਟੋ ਦਾ, ਤੇ ਫਿਰ ਬੱਚੇ ਘਰੇ ਰਹਿ ਜਾਂਦੇ।
ਸਾਡਾ ਸਕੂਲ ਹੋਣਾ ਚਾਹੀਦਾ।
ਫਿਰ ਵੀ ਉਹ ਸਾਡੇ ਵੱਸ ਦੀ ਕੀ ਗੱਲ ਆ, ਹੁਣ ਕੋਈ ਨਾ ਕੋਈ ਸਾਧਨ ਹੈਗਾ ਸਾਡੇ ਲਾਉਣ ਨੂੰ, ਅਸੀਂ ਕਿੱਥੋਂ ਕਿਰਾਇਆ ਭਰ ਗਏ ਇੰਨਾ? ਵੀ ਜੇ 12ਵੀਂ ਦਾ ਸਕੂਲ ਹੋਵੇ ਤਾਂ ਸਾਡੇ ਬੱਚੇ ਇੱਥੇ ਪੜ੍ਹਨ।
ਹਾਂ, ਤੁਸੀਂ ਸਾਰੇ ਇਕੱਠੇ ਹੋ ਕੇ ਸਰਪੰਚ ਨੂੰ ਮਿਲਣ ਆਏ ਸੀ, ਤਾਂ ਸਰਪੰਚ ਵੱਲੋਂ ਕੀ ਕਿਹਾ ਗਿਆ?
ਹਾਂਜੀ, ਸਰਪੰਚ ਤਾਂ ਆਂਦਾ ਜੀ ਇੱਥੇ 12ਵੀਂ ਦਾ ਸਕੂਲ ਬਣੂਗਾ, 12ਵੀਂ ਦਾ ਸਕੂਲ ਤਿਆਰ ਕਰਨਾ, ਤੇ ਉਸੇ ਦੀ ਦਿੱਕਤ ਲੱਗਦੀ, ਬਹੁਤ ਚਿਰ ਵਿਚਾਰਾ ਕੋਸ਼ਿਸ਼ ਕਰਦਾ। ਸਰਪੰਚ ਸਾਡਾ ਬਹੁਤ ਵਧੀਆ ਬੰਦਾ।
ਠੀਕ ਹੈ, ਤਾਂ ਕੀ ਨਾਮ ਆ ਤੁਹਾਡਾ?
ਮਹਿਕਦੀਪ ਕੌਰ।
ਅੱਛਾ, ਕੀ ਕੱਲ ਜਿਹੜਾ ਕੁਝ ਹੋਇਆ, ਤੁਹਾਡੇ ਜਵਾਕ ਮੌਕੇ ਤੇ ਸਕੂਲ 'ਚ ਸੀ ਉਦੋਂ?
ਹਾਂਜੀ, ਉੱਥੇ ਸੀਗੇ।
ਤੇ ਸਕੂਲ 'ਚ ਕਹਿੰਦੇ ਜਵਾਕਾਂ ਨੂੰ ਤਾੜਿਆ ਤੂੜਿਆ ਵੀ ਉਨੀ ਦੇਰ ਗਿਆ।
ਉਹ ਲੜਾਈ ਕਰਕੇ ਤਾੜਤਾ ਸੀ ਨਾ ਜੀ ਅੰਦਰ ਫਿਰ।
ਬੱਚੇ ਮੂਹਰੇ ਆ ਜਾਂਦੇ ਸੀ, ਡਰਦੇ।
ਹਾਂ, ਬੱਚੇ ਮੂਹਰੇ ਆਉਂਦੇ ਸੀਗੇ, ਫਿਰ ਉਹ ਕਹਿੰਦੇ ਵੀ ਕਿਸੇ ਦੇ ਸੱਟ ਫੇਟ ਨਾ ਵੱਜ ਜੇ ਜਵਾਕ ਦੇ।
ਹੂੰ।
ਹਾਂ।
ਅੱਛਾ,
ਹੁਣ ਇਹ ਕੁੜੀ ਟੱਕਰੀ
ਬਸ।
ਤਾਂ ਹੁਣ ਕੀ ਇਹੋ ਜਿਹਾ ਕੁਝ ਸਕੂਲਾਂ ਦੇ ਵਿੱਚ ਹੋਣਾ ਬੜਾ ਮੰਦਭਾਗਾ, ਪਰ ਉਹਨੂੰ ਕਿਵੇਂ ਦੇਖਦੇ ਹੋ?
ਆ,
ਪੜ੍ਹਦੇ ਆ ਵੀਰੇ ਜਵਾਕ ਵੀ, ਏਸੀ ਲੱਗ ਗਏ ਤੇ ਹੁਣ ਕੋਈ ਮਾੜੀ ਗੱਲ ਥੋੜੀ ਵੀ ਨੇ ਲਵਾਤੀ।
ਇਹਦਾ ਇੱਕ ਪੋਤਾ ਹੀ, ਦੋ ਇਹਦੇ ਕੁੜੀਆਂ, ਇਹਦਾ ਬੰਦਾ ਬੇਘਰ ਆ ਹਨਾ, ਝੋਰੜੀ ਪੜਦੀ ਆ।
ਇੱਕ ਹਾਂ, ਇੱਕ ਝੋਰੜੀ ਪੜ੍ਹਦੀ ਆ।
ਇਹ ਆਪਦਾ ਕਿਰਾਇਆ ਦੇ ਕੇ ਕੁੜੀ ਨੂੰ ਨਹੀਂ ਘੱਲ ਸਕਦੀ, ਨਾ ਮੁੰਡੇ ਨੂੰ ਘੱਲ ਸਕਦੀ ਆ। ਸਾਡੇ ਗਰੀਬਾਂ ਦੇ ਬੱਚੇ ਸਾਡੇ ਸਰਪੰਚ ਦੇ ਸਿਰ ਤੇ ਇੱਥੇ ਹੀ ਪੜਨਗੇ।
ਠੀਕ।
ਨੂੰ ਨਹੀਂ ਪਤਾ।
ਮਾਤਾ, ਕੀ ਨਾਮ ਹੈ ਤੇਰਾ?
ਮੇਰਾ ਨਾਮ ਬਲਵੀਰ ਕੌਰ।
ਅੱਛਾ, ਕੀ ਕਹਿਣਾ ਚਾਹੇਂਗੀ ਜਿਹੜੇ ਪਿੰਡ ਦੇ ਆ ਹਾਲਾਤ ਹੋਏ ਆ ਕੱਲ ਤੋਂ ਬਾਅਦ?
ਮੈਂ ਕੀ, ਉਹ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਹੈ ਜੀ।
ਹੂੰ।
ਉਹ ਤਾਂ ਸਾਰਿਆਂ ਨੂੰ ਪਤਾ। ਵੈਸੇ ਮੈਂ ਆਪਾਂ ਮੌਕੇ ਤੇ ਹੈ ਨਹੀਂ ਸੀ। ਮੈਂ ਅੰਮ੍ਰਿਤ ਛਕਿਆ, ਮੈਂ ਝੂਠ ਨਾ ਮਾਰਨਾ, ਨਾ ਮੈਂ ਮਾਰਾਂ।
ਹਾਂ।
ਮੈਂ ਮੌਕੇ ਤੇ ਹੈ ਨਹੀਂ ਸੀ, ਮੈਂ ਬਾਅਦ ਚ ਗਈ ਹਾਂ ਮੇਰੇ ਬੱਚਿਆਂ ਵਾਸਤੇ।
ਹਾਂ।
ਵੀ ਕਹਿੰਦੇ ਆ ਵੀ ਜਦੋਂ ਵੀ ਲੜ ਲੁੜ ਪਏ, ਮੈਂ ਆਖਿਆ ਵੀ ਮੈਂ ਆਪਦੇ ਬੱਚੇ ਲਿਆਵਾਂ।
ਹਾਂ।
ਮੈਂ ਫੇਰ ਗਈ ਹਾਂ ਬਾਅਦ ਚ, ਤੇ ਉਹ ਬੱਚੇ ਤਾਂ ਅੰਦਰ ਸੀਗੇ, ਤੇ ਮੈਂ ਉਹਨਾਂ ਮੁੰਡਿਆਂ ਨੂੰ ਕਹਿਣਾ ਵੀ ਮੈਨੂੰ ਛੱਡੋ ਬਈ, ਮੇਰੇ ਤੋਂ ਖੜਾ ਨਹੀਂ ਜਾਂਦਾ। ਉਦੋਂ ਹੀ ਮੈਂ ਆ ਗਈ ਹਾਂ। ਠੀਕ ਆ।
ਕੀ ਲੱਗਦਾ ਸਕੂਲਾਂ ਦੇ ਵਿੱਚ ਇਹੋ ਜਿਹੇ ਕਲੇਸ਼ ਹੋਣੇ ਜਵਾਕਾਂ ਤੇ ਕੀ ਅਸਰ ਪੈਂਦਾ?
ਮਾੜੇ ਪੈਂਦੇ ਆ ਫਿਰ।
ਹਾਂ ਵੀ ਬੱਚਿਆਂ ਮਾਰੀਆਂ, ਅਸੀਂ ਤਾਂ ਗਈਆਂ ਭੱਜ ਕੇ, ਬੱਚਿਆਂ ਮਾਰੀਆਂ ਗਈਆਂ।
ਹਾਂ।
ਮੈਂ ਭੱਜ ਕੇ, ਜਦੋਂ ਮੈਨੂੰ ਪਤਾ ਲੱਗਾ ਨਾ, ਮੈਂ ਸਾਰਿਆਂ ਤੋਂ ਬਾਅਦ ਚ ਗਈ ਹਾਂ, ਉੱਥੇ ਕੁਛ ਨਹੀਂ ਸੀ।
ਫਿਰ ਉਸ ਤੋਂ ਬਾਅਦ ਤੁਸੀਂ ਸਰਪੰਚ ਨੂੰ ਗੱਲ ਨਹੀਂ ਕੀਤੀ ਵੀ ਆਹ ਕੁਛ ਹੋਇਆ?
ਨਾ ਜੀ, ਸਰਪੰਚ ਹੈ ਨਹੀਂ ਸੀ ਉੱਥੇ।
ਹਾਂ।
ਨਾ ਆਪਾਂ ਝੂਠ, ਮੈਂ ਨਹੀਂ ਝੂਠ ਮਾਰਦੀ।
ਠੀਕ।
ਨਾ ਮੈਨੂੰ ਸਰਪੰਚ ਮਿਲਿਆ ਨਾ ਕੁਛ। ਮੈਂ ਬਾਹਰ ਹੀ ਬੈਠ ਕੇ ਪੱਟੀ ਜੀ ਵਿਛਾਈ ਸੀ ਉਹਨਾਂ ਨੇ, ਵੀ ਜਦੋਂ ਵੀ ਕਹਿੰਦੇ ਪੁਲਿਸ ਆਉਣੀ, ਪੁਲਿਸ ਆਉਣੀ ਆ, ਪੁਲਿਸ ਆਈ ਆ, ਉਦੋਂ ਮੈਂ ਉੱਥੇ ਮੈਨੂੰ ਉਹਨਾਂ ਨੇ ਕੁਰਸੀ ਲਿਆਤੀ, ਕਹਿੰਦੇ ਵੀ ਤੇਥੋਂ ਖੜਾ ਨਹੀਂ ਜਾਂਦਾ, ਮੈਥੋਂ ਖੜਾ ਨਹੀਂ ਜਾਂਦਾ।
ਹਾਂ। ਠੀਕ।
ਉਹਨਾਂ ਨੇ ਮੈਨੂੰ ਕੁਰਸੀ ਲਿਆ ਤੇ ਮੈਂ ਬੈਠ ਕੇ ਉੱਥੇ ਹੀ ਮੈਂ ਮੁੰਡੇ ਨੂੰ ਕਿਹਾ ਮੈਨੂੰ ਛੱਡਿਆ ਪੁੱਤ।
ਇਹੋ ਜਿਹੀਆਂ ਗੰਦੀਆਂ ਹਾਲਤਾਂ ਹੋਣਗੀਆਂ ਨਾ ਅਸੀਂ ਤਾਂ ਕਰਾਂਗੇ ਸ਼ਿਕਾਇਤਾਂ ਸਰਪੰਚ ਕੋਲੇ। ਸਾਡੇ ਬੱਚਿਆਂ ਦੇ ਵਰਦੀਆਂ ਪਾਈਆਂ ਹੁੰਦੀਆਂ।
ਹਾਂ ਵੀ ਮੈਨੂੰ ਛੱਡਿਆ। ਮੈਂ ਨਾ ਆਪਾਂ ਸਰਪੰਚ ਵੇਖਿਆ, ਨਾ ਮੈਂ ਉੱਥੇ ਕੋਈ ਵੇਖਿਆ, ਮੈਂ ਗਾਂਹ ਗਈ ਨਹੀਂ, ਥੋੜੇ ਚਿਰ ਗਈ ਸੀ।
ਇਹ ਜੀ ਸਾਨੂੰ ਬਹੁਤ ਖਤਰਾ ਇਹਨਾਂ ਤੋਂ, ਜੇ ਉਹ ਮੁੰਡੇ ਦਾ ਸਿਰ ਪਾੜਤਾ ਨਾ ਤੇ ਹੋਰ ਵੀ ਸਾਡੇ ਮੁੰਡਿਆਂ ਦਾ ਕਿਸੇ ਦਾ ਸਿਰ ਪਾੜਨਗੇ ਉਹ। ਸਾਨੂੰ ਬਹੁਤ ਉਹਨਾਂ ਤੋਂ ਖਤਰਾ।
ਘਰੇ ਜਾ ਕੇ ਪਾੜਿਆ ਜੀ।
ਘਰੇ ਜਾ ਕੇ, ਜਮਾ ਘਰੇ ਜਾ ਕੇ ਕਹੀ ਮਾਰੀ ਸਿਰ ਦੇ ਵਿੱਚ ਮੁੰਡੇ ਦੇ।
ਉਹ ਇਸ ਵਕਤ ਵੀ ਹਸਪੀਟਲ 'ਚ ਹੈ?
ਹਾਂ, ਹਜੇ ਵੀ ਉਹ ਆਲਮ ਵਾਲੇ ਆ। ਹਾਂਜੀ।
ਬਾਪੂ, ਕੀ ਨਾਮ ਹੈ ਤੇਰਾ?
ਮਹਿੰਦਰ ਸਿੰਘ ਆ ਜੀ।
ਅੱਛਾ, ਕੱਲ ਜਿਹੜਾ ਕੁਝ ਸਕੂਲ ਚ ਹੋਇਆ ਉਹਨੂੰ ਕਿਵੇਂ ਦੇਖਦੇ ਹੋ?
ਆਪਣੇ ਸਕੂਲ 'ਚ ਜੀ ਏਸੀ ਲੱਗੇ ਆ ਤੇ ਉਹ ਏਸੀ ਵਾਸਤੇ ਲੜਾਈ ਪਾਈ ਜਾਂਦੇ ਆ।
ਅੱਛਾ, ਉਹ ਕਹਿੰਦੇ ਗਰੀਬਾਂ ਦੇ ਜਵਾਕ ਏਸੀ 'ਚ ਨਹੀਂ ਬਹਿ ਸਕਦੇ।
ਹਾਂ, ਉਹ ਕਹਿੰਦੇ ਆ ਗਰੀਬਾਂ ਦੇ ਜਵਾਕ ਨਹੀਂ ਏਸੀ 'ਚ ਬਹਿ ਸਕਦੇ।
ਕਿਉਂ, ਸਰਕਾਰ ਨੇ ਬੈਨ ਕੀਤੇ ਹੈ?
ਹਾਂਜੀ, ਤੇ ਹੋਰ ਇੱਥੇ ਕੋਈ ਨਹੀਂ, ਮਤਲਬ ਸਰਪੰਚ ਸਾਹਿਬ ਨੇ ਤਾਂ ਚੰਗਾ ਕੀਤਾ ਕੰਮ ਇਹ ਜੀ, ਜਿਹੜੇ ਏਸੀ ਲਵਾ ਤੇ ਬੱਚਿਆਂ ਵਾਸਤੇ। ਉਹ ਹੁਣ ਦੂਜੀ ਪਾਰਟੀ ਜਿਹੜੀ ਉਹਦੇ ਏਸੀ ਲਾਏ ਕਿਉਂ ਇੱਥੇ? ਗਰੀਬਾਂ ਦੇ ਬੱਚੇ ਬਹਿੰਦੇ ਇੱਥੇ ਆ ਕੇ।
ਪਿੰਡ ਦੀ ਧੜੇਬਾਜ਼ੀ ਹੁਣ ਸਕੂਲਾਂ 'ਚ ਪਹੁੰਚ ਗਈ।
ਹਾਂ ਜੀ, ਪਿੰਡ ਦੀ ਧੜੇਬਾਜ਼ੀ ਸਕੂਲਾਂ 'ਚ ਪਹੁੰਚ ਗਈ।
ਤਾਂ ਇਹ ਲੱਗਦਾ ਕਿ ਕਿਤੇ ਨਾ ਕਿਤੇ ਸਰਪੰਚ ਜੇ ਚੰਗਾ ਕਰਦਾ ਤਾਂ ਉਹਨਾਂ ਦੇ ਬਰਦਾਸ਼ਤ ਹੈ ਨਹੀਂ।
ਹਾਂ, ਉਹਨਾਂ ਤੇ ਕੋਈ ਬਰਦਾਸ਼ਤ ਨਹੀਂ ਇਹ ਜੀ।
ਤਾਂ ਕੀ ਕੀ ਲੋਕਾਂ ਨੂੰ ਕੀ ਕਹੋਗੇ ਤੁਸੀਂ ਇਸ ਬਾਬਤ?
ਲੋਕਾਂ ਨੂੰ ਕੀ ਕਹਿਣਾ ਜੀ ਇਹਨਾਂ ਨੇ?
ਇਹ ਆਪਦੀ ਧੜੇਬਾਜ਼ੀ ਸਕੂਲਾਂ ਤੋਂ ਦੂਰ ਰੱਖੋ।
ਹਾਂ।
ਬਾਪੂ, ਕੀ ਨਾਮ ਹੈ?
ਮੇਰਾ ਨਾਮ ਪਾਲ ਸਿੰਘ।
ਬਾਪੂ, ਕਿਵੇਂ ਦੇਖਦੇ ਹੋ ਜਿਹੜਾ ਕੱਲ ਦਾ ਐਪੀਸੋਡ?
ਹਾਂਜੀ, ਮੇਰੇ ਖਿਆਲ ਤੋਂ ਅਸੀਂ 15 ਸਾਲ ਹੋ ਗਏ ਸਰਪੰਚ ਨਾਲ ਜੁੜੇ ਹਾਂ, ਸਰਪੰਚ ਨਾਲ ਸਹਿਮਤ ਚੱਲਦੇ ਹਾਂ। ਆ ਬੀਬੀਆਂ, ਭੈਣਾਂ, ਬਜ਼ੁਰਗ ਸਾਡੇ ਸਾਰੇ ਹੈ, ਸਾਰੇ ਬਿਲਕੁਲ ਚਾਹੁੰਦੇ ਆ ਵੀ ਸਕੂਲ 12 ਜਮਾਤਾਂ 'ਚ ਪੜ੍ਹਾਈ 'ਚ ਹੋ ਜੇ। ਸਰਪੰਚ ਸਾਹਿਬ ਵੀ ਚਾਹੁੰਦੇ ਆ ਤੇ ਹੋਰ ਵੀ ਮੈਂਬਰ ਵੀ ਇਸੇ ਕਰਕੇ, ਦੋ ਮੈਂਬਰ ਸਾਡੇ ਹੈਗੇ ਆ, ਉਹ ਵੀ ਬਿਲਕੁਲ ਤਿਆਰ ਹੈ, ਸਾਡੇ ਨਾਲ ਸਹਿਮਤ ਹੈ ਤੇ ਅਸੀਂ ਚਾਹੁੰਦੇ ਵੀ 12 ਜਮਾਤਾਂ 'ਚ ਇਹ ਸਕੂਲ ਬਣਿਆ ਜਾਵੇ। ਅਸੀਂ ਸਰਪੰਚ ਦੇ ਨਾਲ ਹਾਂ।
ਪਰ ਜਿਹੜਾ ਕੁਝ ਕੱਲ ਸਕੂਲ ਦੇ ਵਿੱਚ ਹੋਇਆ, ਕਿ ਕਹਿੰਦੇ ਸਰਪੰਚ ਵੱਲੋਂ ਉਹ ਵੀ
ਸਰਪੰਚ ਸਾਹਿਬ ਬੋਲੇ ਨਹੀਂ ਜੀ, ਸਰਪੰਚ ਸਾਹਿਬ ਤਾਂ ਘਰੇ ਆ ਗਏ ਚੁੱਪ ਕਰਕੇ। ਬਸ ਉਹ ਬਣਾਈ ਜਾ ਰਹੇ ਆ ਵੀ ਇਸ ਤਰ੍ਹਾਂ।
ਕਹਿੰਦੇ ਸਰਪੰਚ ਨੇ ਫਾਇਰ ਕੱਢਿਆ।
ਨਹੀਂ ਕੱਢਿਆ ਜੀ, ਸਰਪੰਚ ਨੇ ਫਾਇਰ ਨਹੀਂ ਕੱਢਿਆ, ਬਣਾ ਰਹੇ ਆ ਗੱਲ ਨੂੰ ਵੀ।
ਇਸ ਟਾਈਮ ਤੇ ਮੌਕੇ ਤੇ ਮੈਂ ਵੀ ਸੀਗਾ ਉੱਥੇ, ਸਕੂਲ 'ਚ ਬੱਚੇ ਲੈਣ ਗਿਆ ਸੀਗਾ ਜੀ। ਕੋਈ ਸਰਪੰਚ ਨੇ ਨਹੀਂ।
ਸਰਪੰਚ ਨੇ ਫਾਇਰ ਨਹੀਂ ਕੱਢਿਆ?
ਨਹੀਂ ਕੱਢੇ ਜੀ, ਨਹੀਂ ਕੱਢੇ।
ਫਿਰ ਉਹ ਨਾਮ ਕਿਉਂ ਲਾ ਰਹੇ ਆ?
ਉਹ ਤਾਂ ਜੀ ਆਪਦੇ ਵੱਲੋਂ ਹੀ ਬਣਾ ਰਹੇ ਆ।
ਬਣਾਉਟੀ ਗੱਲਾਂ ਬਣਾਉਂਦੇ।
ਬਣਾਉਟੀ ਗੱਲਾਂ ਬਣਾਈ ਜਾਂਦੇ ਤਾਂ।
ਮੇਰੇ ਮੁੰਡੇ ਤੇ ਮੈਂ ਮਾਲ ਡੰਗਰ ਸੰਭਾਲਦਾ, ਮੈਂ ਬਾਹਰ ਸਾਂ, ਮੈਨੂੰ ਨਹੀਂ ਪਤਾ। ਉਹਨਾਂ ਨੇ ਘਰੇ ਆ ਕੇ ਕੁੱਟਿਆ ਜੀ, ਸੱਟਾਂ ਬਹੁਤ ਮਾਰ ਗਏ, ਮੇਰਾ ਮੁੰਡਾ ਮਰਨ ਵਾਲਾ ਕਰਕੇ ਗਏ ਦੂਜੀ ਪਾਰਟੀ ਦੇ ਬੰਦੇ।
ਕਾਹਦੇ ਨਾਲ? ਮਾਰਿਆ?
ਗਰੀਬ ਬੰਦਾ ਜੀ ਮੈਂ, ਕਹੀ ਨਾਲ ਮਾਰੇ ਜੀ।
ਕਹੀ ਨਾਲ ਮਾਰਿਆ?
ਹਾਂਜੀ।
ਤਾਂ ਹੁਣ ਕੀ ਕਹੋਗੇ, ਪ੍ਰਸ਼ਾਸਨ ਤੋਂ ਕੋਈ ਮੰਗ ਕੀਤੀ ਹੈ?
ਮੰਗ ਜੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਮੇਰੇ ਘਰੇ ਆ ਕੇ ਮੇਰੇ ਬੱਚੇ ਤੇ ਵਾਰ ਕਰਕੇ ਗਏ ਨਜਾਇਜ਼।
ਬਾਬਾ, ਕੀ ਨਾਮ ਹੈ?
ਦੇਵੀ ਲਾਲ।
ਅੱਛਾ, ਕੀ ਹੋਇਆ ਬਾਪੂ?
ਉਹ ਜੀ ਮੈਂ ਤਾਂ ਮੌਕੇ ਤੇ ਨਹੀਂ ਸੀਗਾ। ਤੇ ਦੱਸਦੇ ਆ ਵੀ ਉਹਨਾਂ ਨਾਲ ਧੋਖਾ ਕਰਦੇ ਆ। ਐਵੇਂ ਹੀ ਲੜਾਈ ਲੜਦੇ ਫਿਰਦੇ ਆ। ਕੋਈ ਐਸੀ ਉਸੀ ਲਵਾਏ ਆ ਸਰਪੰਚ ਸਾਹਿਬ ਨੇ ਜਾਂ ਚੰਗਾ ਕੰਮ ਕਰਦਾ ਤੇ ਬੱਚਿਆਂ ਵਾਸਤੇ ਪਾਣੀ ਪੀਣ ਨੂੰ ਲਵਾਇਆ, ਉਹ ਕੀ ਲਿਆਂਦਾ ਸੀ? Water cooler. ਸੋ ਆਦੇ ਹੋਣਾ ਹੀ ਨਹੀਂ ਚਾਹੀਦਾ, ਆਪਣੇ ਬੱਚੇ ਤਾਂ ਪੜ੍ਹਦੇ ਨੇ, ਗਰੀਬਾਂ ਦੇ ਪੜ੍ਹਦੇ ਆ।
ਹਾਂ, ਕਹਿੰਦੇ ਗਰੀਬਾਂ ਦੇ ਜਵਾਕ ਏਸੀ 'ਚ ਨਹੀਂ ਬਹਿ ਸਕਦੇ।
ਐਸੇ ਜੀ ਨਹੀਂ ਬਹਿ ਸਕਦੇ, ਸਾਡੇ ਬਹਿ ਸਕਦੇ ਆ। ਵੇਖੋ ਜੀ ਹੁਣ ਉਹਨਾਂ ਦੀ ਸੋਚ ਮਾੜੀ।
ਇੱਕ ਗੱਲ ਕੱਲ ਬਾਪੂ ਇਹ ਵੀ ਉੱਠੀ, ਕਹਿੰਦੇ ਸਰਪੰਚ ਕਹਿੰਦੇ ਐਸਸੀ ਜਿਹੜੇ ਬੀਸੀ ਨੇ ਉਹ ਅਸੀਂ ਮੈਂਬਰ ਨਹੀਂ ਬਣਨ ਦੇਣੇ।
ਹਾਂ, ਉਹ ਉਹਨਾਂ ਦੇ ਮੈਂਬਰ ਹੀ ਖਰਾਬ ਕਰਦੇ ਨਾ। ਉਹ ਕੀ ਨਾਂ ਉਹਦਾ, ਸੇਵਕ ਹੈ ਇੱਕ ਤਾਂ।
ਉਹ ਸਰਪੰਚ ਤੇ ਇਲਜ਼ਾਮ ਲਾਈ ਜਾਂਦੇ ਆ।
ਉਹ ਝੂਠਾ।
ਹਾਂ, ਤੁਸੀਂ ਕਿਹੜੇ ਸਮਾਜ ਨਾਲ, ਐਸਸੀ ਬੀਸੀ ਨਾਲ ਹੀ ਹੋ?
ਹਾਂਜੀ ਹਾਂਜੀ।
ਤੇ ਜੇ ਤੁਹਾਡੇ ਨਾਲ ਸਰਪੰਚ ਠੀਕ ਹੈ, ਬੋਲਾ ਬਚਾਈ ਪਿੰਡ 'ਚ?
ਹਾਂ ਜੀ, ਠੀਕ ਹੈ, ਸਰਪੰਚ ਸਾਰਿਆਂ ਨਾਲ ਠੀਕ ਹੈ, ਉਹ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦਾ ਜੀ। ਸਾਰਿਆਂ ਦਾ ਭਲਾ ਸੋਚਣ ਵਾਲਾ ਬੰਦਾ। ਐਡਾ ਬੀਬਾ ਬੰਦਾ ਤੇ ਉਹਦੇ ਗਲ ਪੈਂਦੇ ਖਾਮ ਖਾਈ। ਉਹ ਕੋਈ ਮੋਟਰਸਾਈਕਲ ਲੰਘਿਆ, ਪਟਾਕਾ ਮਰਾਤਾ ਕਿਸੇ ਨੇ, ਉਹਦੇ ਫਾਇਰ ਕਰਤਾ, ਫਾਇਰ ਕਰਤਾ। ਸਰਪੰਚ ਸਾਹਿਬ ਉੱਥੇ ਹੈ ਹੀ ਨਹੀਂ, ਮੋਟਰਸਾਈਕਲ ਵਾਲੇ ਹਟਦੇ ਹੀ ਨਹੀਂ ਅੱਜ ਕੱਲ੍ਹ, ਪਟਾਕੇ ਮਰਾਉਂਦੇ ਮੁੰਡੇ। ਅਰੇ ਫਾਇਰ ਕਰਤਾ, ਫਾਇਰ ਕਰਤਾ, ਐਵੇਂ ਗੱਲ ਬਣਾ ਲਈ। ਆਹ ਗੱਲ ਆ, ਬਾਤ ਹੈ ਜੀ। ਤੇ ਲੜਾਈ ਕਰਦੇ ਫਿਰਦੇ, ਇੱਕ ਸਾਡੇ ਮੁੰਡੇ ਨੂੰ ਕੁੱਟ ਗਏ, ਘਰੇ ਵੜ ਕੇ ਕੁੱਟ ਗਏ ਵਿਚਾਰੇ, ਕਹੀ ਕੋਈ ਮਾਰੀ ਤੇ ਬੁਰਾ ਹਾਲ ਕਰ ਛੱਡਿਆ ਉਹਦਾ, ਉਹ ਹਸਪਤਾਲ ਪਿਆ ਜੀ।
ਠੀਕ।
ਆਲਮ ਵਾਲੇ।